ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਜਿਹੜੀ ਪੋਲਿਟਿਕਸ ਆ, ਉਹ ਇੱਕ ਡਿਫਰੈਂਟ ਤਰੀਕੇ ਨਾਲ ਚੇਂਜ ਹੋ ਰਹੀ ਹੈ, ਡਿਫਰੈਂਟ ਤਰੀਕੇ ਨਾਲ ਕਰਵਟ ਲੈ ਰਹੀ ਹੈ ਕਿ BJP ਦੇ ਵੱਲੋਂ ਇੱਕ ਵੱਡਾ ਸ਼ਿਫਟ ਆ ਰਿਹਾ ਆਪਣੀ ਰਣਨੀਤੀ ਦੇ ਵਿੱਚ। ਈਵਨ ਦੋ ਕੁਝ ਸਮਾਂ ਪਹਿਲਾਂ ਹੀ ਜਦੋਂ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਕਰ ਰਹੇ ਸੀਗੇ, ਉਦੋਂ ਵੀ ਅਮਿਤ ਸ਼ਾਹ ਸਾਹਿਬ ਨੇ ਇਹ ਕਿਹਾ ਕਿ ਅਸੀਂ ਬਿੱਟੂ ਹੁਣਾਂ ਦੇ ਜਿਹੜੇ ਦਾਦਾ ਜੀ ਦੇ ਕਾਤਲ ਨੇ, ਉਹਨਾਂ ਨੂੰ ਨਹੀਂ ਛੱਡਣਾ। ਇਸੇ ਤਰੀਕੇ ਨਾਲ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਜੀ ਦੇ ਨਾਲ ਜਦੋਂ ਉਹਨਾਂ ਦੀ ਬਹਿਸ ਦੇ ਵਿੱਚ ਉਹ ਬੋਲੇ ਨੇ ਜਾਂ ਉਸ ਮਸਲੇ ਤੇ ਬੋਲੇ ਨੇ, ਉਦੋਂ ਵੀ ਉਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਸੀ। ਹੁਣ ਜਿਹੜਾ ਰਵਨੀਤ ਸਿੰਘ ਬਿੱਟੂ ਹੁਣਾਂ ਨੇ ਗੱਲ ਕਹੀ ਹੈ, ਉਹਦੇ ਤੋਂ ਕਿਸ ਤਰੀਕੇ ਦੀਆਂ ਜਿਹੜੀ ਇੱਕ ਨਵੀਂ ਬਹਿਸ ਸ਼ੁਰੂ ਹੋਵੇਗੀ, ਇਹ ਕਾਫੀ ਇੰਟਰਸਟਿੰਗ ਰਹੇਗਾ। ਇਹਦੇ ਤੇ ਗੱਲ ਕਰਦੇ ਹਾਂ, BJP ਦਾ ਇਹਦੇ ਤੇ ਕੀ ਕਹਿਣਾ, ਪੰਜਾਬ BJP ਦਾ, ਤੇ ਨਾਲ ਦੀ ਨਾਲ ਇੱਕ ਦੋ ਮਸਲੇ ਹੋਰ ਨੇ, ਖਾਸ ਕਰਕੇ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਲੈ ਕੇ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਜਿਹੜੇ ਇਤਿਹਾਸਕਾਰ ਨੇ ਤੇ ਪੰਜਾਬ ਦਾ ਜਿਹੜਾ ਸਿੱਖ ਚਿੰਤਕ ਵੀ ਨੇ, ਪੰਜਾਬ ਦੇ ਬੁੱਧੀਜੀਵੀ ਵਰਗ ਦੇ ਵਿੱਚੋਂ ਆਉਂਦੇ ਨੇ। ਸੋ ਉਹਨਾਂ ਨੇ ਜਿਹੜੀ ਉਹਨਾਂ ਨੂੰ ਇੱਕ ਕਹਿ ਲਓ ਕਿ ਤਜਵੀਜ਼ ਦਿੱਤੀ ਹੈ। shiromani akali dal ਦੀ ਬੀਤੇ ਦਿਨਾਂ ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਵੀ ਹੋ ਕੇ ਹਟੀ ਹੈ ਤੇ ਕੇਂਦਰੀ ਲੀਡਰਸ਼ਿਪ ਦੇ ਵਿੱਚ ਵੀ, ਕੇਂਦਰੀ ਜਿਹੜੀ ਸੌਰੀ ਸਿਆਸਤ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ। ਭਾਜਪਾ ਤੇ ਆਰਐਸਐਸ ਦੇ ਜਿਹੜੇ ਆ, ਆਰਐਸਐਸ ਦੇ ਲਗਾਤਾਰ ਬਿਆਨਾਂ ਦਾ ਜਿਹੜਾ ਦੌਰ ਦੌਰਾ ਜਾਰੀ ਆ ਭਾਜਪਾ ਦੇ ਖਿਲਾਫ, ਤੇ ਯੂਪੀ ਭਾਜਪਾ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ। ਕਈ ਸਾਰੇ ਮਸਲੇ ਨੇ, ਗੱਲ ਕਰਾਂਗੇ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਜੇਕਰ ਆਪਾਂ ਵੇਖੀਏ ਤਾਂ ਰਵਨੀਤ ਬਿੱਟੂ ਹੁਣਾਂ ਦਾ ਜਿਹੜਾ ਬਿਆਨ ਆ, ਉਹ ਕਾਫੀ ਇੰਟਰਸਟਿੰਗ ਆ, ਇਸ ਕਰਕੇ ਕਿਉਂਕਿ ਉਹਨਾਂ ਦੇ ਪਿਛਲੇ ਜਿਸ ਤਰੀਕੇ ਦੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਉਹ ਆਪਾਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਸੋ ਇਹ ਮੈਂ ਹੁਣੇ ਹੀ ਦੇਖ ਰਿਹਾ ਸੀਗਾ ਨਿਊਜ਼ 18 ਦੇ ਉੱਤੇ ਉਹਨਾਂ ਦੀ ਇੱਕ ਰਿਪੋਰਟ ਚੱਲ ਰਹੀ ਸੀਗੀ ਕਿ ਰਵਨੀਤ ਬਿੱਟੂ ਹੁਣਾਂ ਨੇ ਕਿਹਾ ਕਿ ਜੇਕਰ ਕੇਂਦਰ ਦਾ, ਇਹ ਰਵਨੀਤ ਬਿੱਟੂ ਹੁਣਾਂ ਨੂੰ ਕੋਟ ਕਰ ਰਹੇ ਨੇ ਨਿਊਜ਼ 18 ਵਾਲੇ, ਕਿ ਜੇਕਰ ਕੇਂਦਰ ਦਾ ਰਾਜੋਆਣਾ ਜਾਂ ਕਿਸੇ ਹੋਰ ਸਿੱਖ ਕੈਦੀ ਦੀ ਰਿਹਾਈ ਦਾ ਕੋਈ ਪਲਾਨ ਹੈ ਤਾਂ ਮੈਂ ਇਸ ਦਾ ਵਿਰੋਧ ਨਹੀਂ ਕਰੂੰਗਾ। ਮੈਂ ਆਪਣੇ ਪਰਿਵਾਰ ਨਾਲ ਵੀ ਇਸ ਬਾਰੇ ਗੱਲ ਕੀਤੀ ਹੈ, ਮੇਰਾ ਪਰਿਵਾਰ ਵੀ ਇਸ ਦਾ ਵਿਰੋਧ ਨਹੀਂ ਕਰੇਗਾ। ਹੁਣ ਸਮਾਂ ਅੱਗੇ ਵਧਣ ਦਾ ਹੈ, ਹੁਣ ਸਮਾਂ ਹੈ ਕਿ ਪੰਜਾਬ ਵੀ ਅੱਗੇ ਵਧੇ ਤੇ ਸੁਲ੍ਹਾ ਦੀ ਰਾਹ ਤੇ ਚੱਲੇ। ਮੇਰਾ ਪਰਿਵਾਰ ਪੰਜਾਬ ਦੀ ਅਮਨ ਸ਼ਾਂਤੀ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ। ਇਹ ਕਹਿਣਾ ਹੈ ਰਵਨੀਤ ਬਿੱਟੂ ਹੁਣਾਂ ਦਾ। ਇਹਨਾਂ ਨੇ ਜਿਹੜਾ ਨਿਊਜ਼ 18 ਵਾਲਿਆਂ ਨੇ ਫਿਰ ਕੋਟਲੀ ਸਾਹਿਬ, ਜਿਹੜੇ ਗੁਰਕੀਰਤਨ ਕੋਟਲੀ ਨੇ, ਜਿਹੜੇ ਕਿ congress ਦੇ ਵਿੱਚ ਹੀ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ। ਉਹਨਾਂ ਨੇ ਵੀ ਕਹਿ ਲਓ ਕਿ ਇਨ ਅ ਵੇ ਤਾਂ ਇਹੀ ਗੱਲ ਕਹੀ ਆ, ਪਰ ਨਾਲ ਦੀ ਨਾਲ ਉਹੀ ਸੁੱਖ ਸ਼ਾਂਤੀ ਪੰਜਾਬ ਦੀ ਨੂੰ ਲੈ ਕੇ ਵੀ ਬਾਅਦ ਵਿੱਚ ਕੋਈ ਇਸ ਤਰੀਕੇ ਦੀ ਗੱਲ ਨਾ ਹੋਵੇ, ਉਹ ਵੀ ਨਾਲ ਉਹਨਾਂ ਨੇ ਗੱਲਾਂ ਜੋੜੀਆਂ ਨੇ। ਤੇ ਪਰ ਉਹਨਾਂ ਨੇ ਕਹਿ ਲਓ ਕਿ ਇਸੇ ਤਰੀਕੇ ਦੀ ਗੱਲ ਕੀਤੀ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਅਸੀਂ ਕੋਈ ਇਹਦੇ ਹੱਕ ਦੇ ਵਿੱਚ ਹੀ ਹਾਂ। ਜਿਹੜੇ ਵਿਨੀਤ ਜੋਸ਼ੀ ਨੂੰ ਉਹਨਾਂ ਨੇ ਨਾਲ ਜੋੜਿਆ ਤੇ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ BJP ਦੀ ਇਹਦੇ ਤੇ ਪ੍ਰਤੀਕਿਰਿਆ ਹੋਊਗੀ, ਉਹ ਪ੍ਰਧਾਨ ਸਾਹਿਬ ਦੇਣਗੇ, ਜਾਂ ਸਾਡਾ ਸਟੈਂਡ ਇਹਦੇ ਤੇ ਕੀ ਆ, ਉਹ ਪ੍ਰਧਾਨ ਸਾਹਿਬ ਆਬਵੀਅਸਲੀ ਸੁਨੀਲ ਜਾਖੜ ਸਾਹਿਬ ਦੇਣਗੇ। ਵਿਰਸਾ ਸਿੰਘ ਵਲਟੋਹਾ ਵੀ ਸੀਗੇ, ਉਹਨਾਂ ਨੇ ਤਾਂ ਕਿਹਾ ਵੀ ਚਲੋ ਜਿਹੜਾ ਅਕਾਲੀ ਦਲ ਦੇ ਵੱਲੋਂ ਵੀ ਅਸੀਂ ਤਾਂ ਇਸ ਗੱਲ ਦੇ ਹੱਕ ਦੇ ਵਿੱਚ ਹੀ ਹਾਂ, ਅਸੀਂ ਤਾਂ ਹਮੇਸ਼ਾ ਹੀ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੰਮ ਕਰਦੇ ਰਹੇ ਹਾਂ। ਸੋ ਜਿਹੜਾ ਇਹ ਦੇਖਦੇ ਹਾਂ ਇਹਦੇ ਤੇ ਕੀ ਉਹਨਾਂ ਦਾ ਆਉਂਦਾ, ਆਪਣਾ BJP ਦਾ ਇਹਦੇ ਤੇ ਕੀ, ਜਿਹੜੀ ਪੰਜਾਬ BJP ਆ ਉਹ ਇਹਦੇ ਤੇ ਕੀ ਕਹਿੰਦੇ ਨੇ, ਈਵਨ ਕੇਂਦਰ ਦੇ ਵਿੱਚੋਂ ਵੀ ਇਹ ਕਿੱਦਾਂ ਦੀ ਗੱਲ ਆਉਂਦੀ ਆ। ਇਹ ਆਪਾਂ ਨੂੰ ਪਤਾ ਕਿ ਜੇਕਰ ਉਧਰੋਂ ਕੋਈ ਇਸ਼ਾਰਾ ਨਾ ਹੋਵੇ ਤਾਂ ਰਵਨੀਤ ਬਿੱਟੂ ਬਿਲਕੁਲ 100 ਡਿਗਰੀ, 180 ਡਿਗਰੀ ਜਾ ਕੇ ਟਰਨ ਕਿਉਂ ਲੈਣਗੇ? ਉਹਨਾਂ ਦੀ ਜਿਸ ਤਰੀਕੇ ਦੀ ਸਿਆਸਤ ਰਹੀ ਆ, ਉਹਨਾਂ ਦੀ ਤਾਂ ਸਿਆਸਤ ਕਹਿ ਲਓ ਹੈ ਹੀ ਇਹਨਾਂ ਮਸਲਿਆਂ ਨੂੰ ਅਪੋਜ਼ ਕਰਨ ਵਾਲੀ, ਚਾਹੇ bhai balwant singh rajoana ਜਾਂ ਬਾਕੀ ਜਿਹੜਾ ਸਾਰਾ ਬੰਦੀ ਸਿੰਘ ਵਾਲਾ ਮਸਲਾ, ਜਾਂ ਵੈਸੇ ਜੋ ਵੀ 84 ਨੂੰ ਲੈ ਕੇ ਜਾਂ ਸਾਰੀਆਂ ਗੱਲਾਂ ਨੇ, ਉਹ ਤਾਂ ਲਗਾਤਾਰ ਇਸ ਚੀਜ਼ ਨੂੰ ਅਪੋਜ਼ ਕਰਦੇ ਰਹੇ। ਅੱਛਾ, ਇਹਦੇ ਵਿੱਚ ਹੋਰ ਇੱਕ ਇੰਟਰਸਟਿੰਗ ਗੱਲ ਹੈ, ਬੀਤੇ ਦਿਨਾਂ ਦੇ ਵਿੱਚ ਜਿਹੜੀ shiromani akali dal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਪਹਿਲਾਂ ਤਾਂ ਇਹ ਗੱਲਾਂ ਅੰਦਰੋਂ ਜਿਹੜੇ ਸਾਡੇ ਸੀਨੀਅਰ ਜਰਨਲਿਸਟ ਨੇ ਹਮੀਰ ਸਿੰਘ ਉਹਨਾਂ ਨੇ ਵੀ ਦੱਸੀਆਂ ਸੀਗੀਆਂ ਕਿ ਕਮੇਟੀ ਦੇ ਵਿੱਚ ਕੀ ਕੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਰਿਲੀਜ਼ ਤਾਂ ਚਲੋ ਇੱਕ ਆ ਜਾਂਦੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਧਾਨ ਸਾਹਿਬ ਦੇ ਉੱਤੇ ਸਾਰਿਆਂ ਦਾ ਵਿਸ਼ਵਾਸ ਹੈ ਤੇ ਉਹ ਸਾਰਿਆਂ ਨੂੰ ਮਿਲਾ ਕੇ ਇਕੱਲੇ ਇਕੱਲੇ ਨਾਲ ਵੀ ਜਿਹੜੀ ਗੱਲਬਾਤ ਕਰਨਗੇ ਪਾਰਟੀ ਨੂੰ ਅੱਗੇ ਵਧਾਉਣ ਲਈ ਜਾਂ ਤਗੜਾ ਕਰਨ ਦੇ ਲਈ, ਤੇ ਸਾਰਿਆਂ ਨੂੰ ਇਕੱਠੇ ਕਰਕੇ ਵੀ ਗੱਲ ਕਰਨਗੇ। ਪਰ ਜਿਹੜੀਆਂ ਵਿੱਚੋਂ ਪਾਰਟੀ ਜਿਹੜੀਆਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚੋਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀਗੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹ ਗੱਲ ਕਹੀ ਆ ਕਿ BJP ਦੇ ਨਾਲ, ਕਿਉਂਕਿ ਕਈ ਲੀਡਰਾਂ ਦਾ ਇਹ ਕਹਿਣਾ ਸੀ ਜਾਂ ਕਈ ਅਕਾਲੀ ਦਲ ਦੇ ਆਗੂਆਂ ਦਾ ਇਹ ਕਹਿਣਾ ਸੀ ਕਿ ਸਾਨੂੰ ਜਿਹੜਾ BJP ਦੇ ਨਾਲ ਗੱਠਜੋੜ ਕਰਨਾ ਚਾਹੀਦਾ। ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਤਾਂ ਖੁੱਲ੍ਹ ਕੇ ਬਾਹਰ ਹੀ ਕਹਿ ਦਿੱਤਾ ਸੀ ਇਹ ਗੱਲ ਕਿ ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ ਅਸੀਂ ਕਿਸ ਬੱਸ ਦੀ ਸਵਾਰੀ ਹਾਂ ਤੇ ਇਸ ਕਰਕੇ ਸਾਡਾ ਜਿਹੜਾ ਇਹ ਕਹਾਣੀ ਸਿਰੇ ਨਹੀਂ ਚੜ੍ਹੀ। ਸੋ ਉਹ ਉਹਨਾਂ ਦਾ ਸਿੱਧਾ ਸਿੱਧਾ ਇਸ਼ਾਰਾ ਤਾਂ BJP ਵੱਲ ਨੂੰ ਸੀ, ਕਿਉਂਕਿ ਅਕਾਲੀ ਦਲ ਦਾ ਇਹ ਕਹਿਣਾ ਕਿ ਅਸੀਂ congress ਦੇ ਨਾਲ ਤਾਂ ਜਾ ਹੀ ਨਹੀਂ ਸਕਦੇ। ਹਾਲਾਂਕਿ ਇਹ ਵੀ ਕਹਿਣਾ ਕਿ ਹੁਣ ਕੁਝ ਆਗੂਆਂ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਵੀ ਛਿੜੀਆਂ ਨੇ ਕਿ ਸਾਨੂੰ ਆਪਣੀਆਂ ਆਪਸ਼ਨਾਂ ਬੰਦ ਨਹੀਂ ਕਰਨੀਆਂ ਚਾਹੀਦੀਆਂ। ਉਹੀ congress ਜੇਕਰ ਪੰਜਾਬ ਦੇ ਵਿੱਚ ਦੋ ਵਾਰ ਸਰਕਾਰ ਬਣਾ ਜਾਂਦੀ ਹੈ, ਹੁਣ ਵੀ ਜ਼ਿਆਦਾ MP ਉਹਨਾਂ ਦੇ ਜਿੱਤੇ ਨੇ, ਤੇ ਸਾਨੂੰ ਆਪਣੀਆਂ ਆਪਸ਼ਨਸ ਬੰਦ ਨਹੀਂ ਕਰਨੀਆਂ ਚਾਹੀਦੀਆਂ, ਜੋ ਕਿ ਸਹੀ ਵੀ ਹੈ। ਅੱਛਾ, ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਨੇ ਵੀ ਇਸ ਤਰੀਕੇ ਦੀ ਗੱਲ ਕੀਤੀ ਹੈ ਇੱਕ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਲੈ ਕੇ, ਉਹਦੀ ਵੀ ਗੱਲ ਕਰਦੇ ਹਾਂ। ਪਰ ਇਹਨਾਂ ਦੀ ਜਿਹੜੀ ਕੋਰ ਕਮੇਟੀ ਦੇ ਵਿੱਚੋਂ ਇੱਕ ਗੱਲ ਨਿਕਲ ਕੇ ਸਾਹਮਣੇ ਆਈ, ਜੋ ਕਿ ਵਿਰਸਾ ਸਿੰਘ ਵਲਟੋਹਾ ਹੁਣ ਜਿਹੜਾ ਪਬਲਿਕਲੀ ਵੀ ਕਹਿ ਰਹੇ ਨੇ ਕਿ BJP ਦੇ ਨਾਲ ਸਾਡਾ ਗੱਠਜੋੜ ਇਸ ਕਰਕੇ ਨਹੀਂ ਹੋਇਆ ਕਿ BJP ਚਾਹੁੰਦੀ ਸੀ ਕਿ ਅਸੀਂ ਭਾਵ shiromani akali dal ਬੰਦੀ ਸਿੰਘਾਂ ਵਾਲਾ ਮਸਲਾ ਛੱਡ ਦੇਵੇ ਤੇ ਉਹ ਪਬਲਿਕਲੀ ਕਿਸਾਨਾਂ ਨੂੰ ਅਪੋਜ਼ ਕਰੇ। ਸੋ ਇਹ ਜਿੱਥੇ ਉਹ ਇਹ ਕਹਿ ਰਹੇ ਨੇ ਕਿ ਸਾਡਾ ਤਾਂ ਗੱਠਜੋੜ ਹੀ ਇਸ ਕਰਕੇ ਨਹੀਂ ਹੋਇਆ ਕਿ BJP ਚਾਹੁੰਦੀ ਸੀ ਕਿ ਅਸੀਂ ਜਿਹੜਾ ਬੰਦੀ ਸਿੰਘਾਂ ਵਾਲਾ ਮਸਲਾ ਛੱਡ ਦਈਏ, ਹੁਣ ਉਹ ਇਸ ਮਸਲੇ ਤੇ ਉਹਨਾਂ ਦਾ ਜਿਹੜਾ ਪੰਜਾਬ ਦੇ ਵੱਲੋਂ ਬਣਾਇਆ ਗਿਆ ਮੰਤਰੀ ਉਹ ਇਸ ਮਸਲੇ ਤੇ ਇਸ ਤਰੀਕੇ ਦਾ ਬਿਆਨ ਦੇ ਰਿਹਾ, ਇਹਦੇ ਕੀ ਭਾਵ ਅਰਥ ਨਿਕਲਦੇ ਨੇ? ਜੇਕਰ ਕੀ BJP ਆਬਵੀਅਸਲੀ ਮੈਨੂੰ ਨਹੀਂ ਲੱਗਦਾ ਕਿ BJP ਵਾਲੇ ਇਸ ਬਿਆਨ ਨੂੰ ਜਿਹੜਾ ਓਨ ਕਰਨਗੇ, ਜਿਹੜਾ shiromani akali dal ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਸਾਡਾ ਗੱਠਜੋੜ ਤਾਂ ਨਹੀਂ ਹੋਇਆ ਕਿਉਂਕਿ ਉਹ ਚਾਹੁੰਦੇ ਸੀ ਕਿ ਅਸੀਂ ਬੰਦੀ ਸਿੰਘ ਵਾਲਾ ਮਸਲਾ ਛੱਡ ਦਈਏ, ਜਾਂ ਫਿਰ ਹੁਣ ਚੋਣਾਂ ਤੋਂ ਬਾਅਦ ਉਹਨਾਂ ਨੇ ਸਥਿਤੀਆਂ ਦੇ ਵਿੱਚ ਬਦਲਾਵ ਕੀਤਾ ਜਾਂ ਆਪਣੀ ਰਣਨੀਤੀ ਦੇ ਵਿੱਚ ਬਦਲਾਵ ਕੀਤਾ, ਕਿਉਂਕਿ BJP ਨੂੰ ਕਹਿ ਲਓ ਕਿ ਉੱਧਰੋਂ ਕੇਂਦਰ ਦੇ ਵਿੱਚੋਂ ਜਾਂ ਜਿਹੜੇ ਉਹਨਾਂ ਦੇ ਮੇਨ ਗੜ੍ਹ ਸੀਗੇ, ਜਿਵੇਂ UP ਸੀਗਾ, ਉੱਥੋਂ ਉਹਨਾਂ ਨੂੰ ਕਾਫੀ ਜ਼ਿਆਦਾ ਮੁਖਾਲਫਤ ਦਾ ਸਾਹਮਣਾ ਆਇਆ। BJP ਦੇ ਅੰਦਰੂਨੀ ਜਿਹੜੀ ਫਾਈਟ ਆ ਉਹਦੀਆਂ ਗੱਲਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। RSS ਦੇ ਬਿਆਨ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀਗੀ ਤੇ ਫਿਰ ਇਹ ਕੱਲ੍ਹ ਫੇਰ ਜਿਹੜਾ RSS ਦੇ ਇੱਕ ਜਿਹੜਾ ਲੀਡਰ ਦੇ ਵੱਲੋਂ ਉਹ BJP ਵੱਲੋਂ ਸੇਧਤ ਬਿਆਨ ਦਿੱਤਾ ਗਿਆ। ਤੇ ਜਿਹੜਾ ਜੇਕਰ ਹੁਣ ਇਹਨੂੰ ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਇਹਦਾ ਕੀ ਆਪਾਂ ਨਿਚੋੜ ਕੱਢੀਏ, ਕਿਉਂਕਿ ਹਜੇ ਤੱਕ ਸਮਝ ਨਹੀਂ ਆ ਰਹੀ ਕਿ ਇੱਕ ਪਾਸੇ ਅਕਾਲੀ ਦਲ ਕਹਿ ਰਿਹਾ ਕਿ BJP ਤਾਂ ਚਾਹੁੰਦੀ ਹੀ ਨਹੀਂ ਸੀ ਕਿ ਅਸੀਂ ਬੰਦੀ ਸਿੰਘਾਂ ਦੀ ਗੱਲ ਕਰੀਏ ਤੇ ਬਿੱਟੂ ਸਾਹਿਬ ਇਸ ਤਰੀਕੇ ਦੀ ਗੱਲ ਕਰ ਰਹੇ ਨੇ। ਤੇ ਦੇਖਦੇ ਹਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਤੇ ਕੀ ਬਣਦਾ। ਤੇ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਦੀ ਜਿਹੜੀ ਆਪਾਂ ਗੱਲ ਕੀਤੀ ਹੈ, ਉਹਨਾਂ ਨੇ ਵੀ ਐਕਚੁਅਲੀ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਕਿਹਾ, ਕਿਉਂਕਿ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜਿਹੜਾ ਵੀ ਮੈਂ congress ਦੇ ਨਾਲ ਤਾਂ ਜਾ ਹੀ ਨਹੀਂ ਸਕਦਾ, india alliance ਦੇ ਨਾਲ ਓਬਵੀਅਸਲੀ, ਕਿਉਂਕਿ ਉਹਨਾਂ ਨੇ ਜਿਹੜੀ ਆ ਇਹ ਜਿਹੜਾ ਸਾਡੇ ਤੇ ਅਟੈਕ ਕੀਤਾ, ਜਿਹੜਾ ਆਪਰੇਸ਼ਨ ਬਲੂ ਸਟਾਰ ਕੀਤਾ। ਜਿਹੜਾ ਡਾਕਟਰ ਗੁਰਦਰਸ਼ਨ ਸਿੰਘ ਉਹਨਾਂ ਨੇ ਕਿਹਾ ਕਿ ਤੁਹਾਨੂੰ ਆਪਣੀਆਂ ਆਪਸ਼ਨਸ ਓਪਨ ਰੱਖਣੀਆਂ ਚਾਹੀਦੀਆਂ ਕਿਸੇ ਕਿਸੇ ਤੇ ਸਿਆਸਤ ਦੇ ਵਿੱਚ ਕਿਹਾ ਵੀ ਜਾਂਦਾ ਕਿ ਸਿਆਸਤ ਦੇ ਵਿੱਚ ਹਰਫੇ ਆਖੀਰ ਕੁਝ ਨਹੀਂ ਹੁੰਦਾ ਤੇ ਤੁਹਾਨੂੰ ਜਿਹੜੀਆਂ ਤੁਹਾਡੇ ਵਿਕਲਪ ਆ ਉਹਨਾਂ ਨੂੰ ਖੁੱਲ੍ਹਾ ਰੱਖਣਾ ਚਾਹੀਦਾ ਤਾਂ ਕਿ ਤੁਸੀਂ ਜਿਹੜਾ ਕਿਸੇ ਵੀ ਪਾਸੇ ਜਾਣ ਦੇ। ਤੇ ਵੈਸੇ ਵੀ ਪੰਜਾਬ ਵਰਗੇ ਖਿੱਤੇ ਦੇ ਵਿੱਚ ਜਿੱਥੇ ਤੁਹਾਡੇ ਕੋਲ 13 ਹੀ ਲੋਕ ਸਭਾ ਸੀਟਾਂ ਨੇ, ਉੱਥੇ ਤਾਂ ਡੈਫੀਨਿਟਲੀ ਹਰੇਕ ਪਾਰਟੀ ਦੇ ਕੋਲ ਆਪਸ਼ਨਸ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ। ਤੇ ਜਿਹੜੀਆਂ ਤੁਹਾਨੂੰ ਪਤਾ ਸਿਆਸੀ ਗੱਠਜੋੜ ਆਮ ਤੌਰ ਤੇ ਹੋ ਜਾਂਦੇ ਹੁੰਦੇ ਆ। ਜੇਕਰ ਆਪਾਂ ਪਾਕਿਸਤਾਨ ਦੀ ਉਦਾਹਰਨ ਲਈਏ ਤਾਂ ਜਿਹੜੀ ਪਾਕਿਸਤਾਨ ਮੁਸਲਿਮ ਲੀਗ ਨੂਨ ਹੈ, ਨਵਾਜ਼ ਸ਼ਰੀਫ ਸਾਹਿਬ ਦੀ ਪਾਰਟੀ, ਤੇ ਦੂਜੇ ਉਹਨਾਂ ਦੀ ਪੁੱਜ ਕੇ ਮੁਖਾਲਫਤ ਕਰਦੇ ਸੀ ਪੀਪਲਸ ਪਾਰਟੀ ਵਾਲੇ, ਪੀਪਲਸ ਪਾਰਟੀ ਆਫ ਪਾਕਿਸਤਾਨ ਜਿਹੜੀ ਜ਼ੁਲਫਿਕਾਰ ਅਲੀ ਭੁੱਟੋ ਦੀ ਪਾਰਟੀ ਸੀ ਤੇ ਬੇਨਜ਼ੀਰ ਭੁੱਟੋ ਹੋਣੀ ਵੀ ਜਿਹੜੇ ਉਹਨਾਂ ਦੇ ਪ੍ਰਧਾਨ ਮੰਤਰੀ ਰਹੇ ਉਹਨਾਂ ਦੇ ਵੱਲੋਂ। ਸੋ ਇਹ ਪਾਰਟੀਆਂ ਇੱਕ ਦੂਸਰੇ ਦੇ ਵਿਰੋਧ ਦੇ ਵਿੱਚ ਹੀ ਸੀਗੀਆਂ, ਜਿੱਦਾਂ congress ਤੇ ਭਾਜਪਾ ਆਪਣੇ ਇੰਡੀਆ ਦੇ ਵਿੱਚ ਹੈ। ਤੇ ਪਰ ਜਦੋਂ ਇਮਰਾਨ ਖਾਨ ਸਾਹਿਬ ਦਾ ਉਭਾਰ ਹੋਇਆ 2014 ਦੇ ਵਿੱਚ, 18 ਦੇ ਵਿੱਚ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੱਗਾ, ਹਾਲਾਂਕਿ ਪਾਕਿਸਤਾਨ ਦੀ ਜਿਹੜੀ ਆ ਸਿਆਸਤ ਦੇ ਵਿੱਚ ਐਸਟੈਬਲਿਸ਼ਮੈਂਟ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ, ਪਰ ਬਾਅਦ ਵਿੱਚ ਇਹ ਦੋਨੇ ਹੀ ਪੀਪਲਸ ਪਾਰਟੀ ਆਫ ਪਾਕਿਸਤਾਨ ਤੇ ਜਿਹੜਾ ਪਾਕਿਸਤਾਨ ਮੁਸਲਿਮ ਲੀਗ ਨੂਨ ਆ, ਨਵਾਜ਼ ਸ਼ਰੀਫ ਸਾਹਿਬ ਵਾਲੀ ਪਾਰਟੀ, ਇਹ ਇਕੱਠੇ ਹੁੰਦੇ ਆ, ਇਮਰਾਨ ਖਾਨ ਸਾਹਿਬ ਦੀ ਸਰਕਾਰ ਨੂੰ ਘਰੇ ਭੇਜਦੇ ਆ ਤੇ ਆਪਣੀ ਸਰਕਾਰ ਬਣਾਉਂਦੇ ਆ। ਇਸ ਸਮੇਂ ਵੀ ਇਹਨਾਂ ਦੀ ਇਕੱਠੇ ਹੋ ਕੇ ਹੀ ਸਰਕਾਰ ਆ, ਹਾਲਾਂਕਿ ਹੁਣ ਹੋਰ ਤਰੀਕੇ ਨਾਲ ਆ, ਪਰ ਫਿਰ ਜਿਹੜਾ ਹੈਗੇ ਇਕੱਠੇ ਹੀ ਆ ਇਹ ਪੀਪਲਸ ਪਾਰਟੀ ਆਫ ਪਾਕਿਸਤਾਨ ਤੇ ਪਾਕਿਸਤਾਨ ਮੁਸਲਿਮ ਲੀਗ ਨੂਨ, ਜਿਹੜੇ ਕਿਸੇ ਸਮੇਂ ਇੱਕ ਦੂਜੇ ਦੀ ਬਹੁਤ ਵੱਡੇ ਪੱਧਰ ਤੇ ਜਾ ਕੇ, ਜਿਵੇਂ ਮੈਂ ਕਿਹਾ ਕਿ BJP ਤੇ congress ਵਾਲਾ ਹਿਸਾਬ ਸੀਗਾ, ਇੱਥੇ ਤਾਂ ਇੰਡੀਆ ਦੇ ਵਿੱਚ ਤਾਂ ਇੰਨੀਆਂ ਜ਼ਿਆਦਾ ਕਹਿ ਲਓ ਕਿ ਤਲਖੀਆਂ ਨਹੀਂ, ਪਾਕਿਸਤਾਨ ਦੀ ਸਿਆਸਤ ਦੇ ਵਿੱਚ ਤਾਂ ਤਲਖੀਆਂ ਵੀ ਬਹੁਤ ਜ਼ਿਆਦਾ ਸੀਗੀਆਂ। ਇੱਥੋਂ ਤੱਕ ਕਿ ਜਦੋਂ ਬੇਨਜ਼ੀਰ ਭੁੱਟੋ ਸਾਹਿਬਾ ਜਿਹੜੇ ਆ ਪ੍ਰਧਾਨ ਮੰਤਰੀ ਸੀਗੇ, ਜਦੋਂ ਉਹ ਪੰਜਾਬ ਆਉਂਦੇ ਹੁੰਦੇ ਸੀ ਤਾਂ ਨਵਾਜ਼ ਸ਼ਰੀਫ ਸਾਹਿਬ ਐਜ਼ ਆ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਰਿਸੀਵ ਕਰਨ ਨਹੀਂ ਸੀ ਜਾਂਦੇ ਹੁੰਦੇ, ਜਾਂ ਇਸ ਲੈਵਲ ਤੱਕ ਜਾ ਕੇ ਉਹਨਾਂ ਦੀਆਂ ਤਲਖੀਆਂ ਰਹੀਆਂ ਨੇ। ਤੇ ਵੈਸੇ ਦੂਰ ਕਿਉਂ ਜਾਈਏ, ਜੇਕਰ ਆਪਾਂ ਪਿਛਲੇ 10 ਸਾਲਾਂ ਦੀ ਗੱਲ ਕਰੀਏ ਤਾਂ aam adami party ਜਿਹੜੀ ਪੰਜਾਬ ਦੇ ਵਿੱਚ ਇਸ ਸਮੇਂ ਸੱਤਾ ਦੇ ਵਿੱਚ ਹੈ, ਉਹਨਾਂ ਦਾ ਜਨਮ ਹੁੰਦਾ congress ਦੇ ਵਿਰੋਧ ਦੇ ਵਿੱਚੋਂ। ਅੰਨਾ ਹਜ਼ਾਰੇ ਵਾਲਾ ਸਾਰਾ ਜਿਹੜਾ ਪ੍ਰੋਟੈਸਟ ਸੀਗਾ, ਸਾਰਾ ਅੰਦੋਲਨ ਸੀਗਾ, ਆਪਾਂ ਸਾਰਿਆਂ ਨੇ ਵੇਖਿਆ ਉਹ, ਉੱਥੋਂ aam ਆਦਮੀ ਪਾਰਟੀ ਬਣਦੀ ਹੈ, ਉੱਥੋਂ ਉਹਨਾਂ ਦਾ ਜਨਮ ਹੁੰਦਾ। ਤੇ ਇਸ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੋਹਾਂ ਪਾਰਟੀਆਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਚੋਣਾਂ ਲੜੀਆਂ। ਉਸੇ ਦਿੱਲੀ ਦੇ ਵਿੱਚ ਜਿੱਥੇ ਜਿਹੜਾ ਸ਼ੀਲਾ ਦੀਕਸ਼ਤ ਦੇ ਖਿਲਾਫ ਅਰਵਿੰਦ ਕੇਜਰੀਵਾਲ ਸਾਹਿਬ ਚੋਣ ਲੜ ਕੇ ਜਿਹੜੀ ਆ ਮਕਬੂਲੀਅਤ ਹਾਸਲ ਕਰਦੇ ਨੇ, ਉਸੇ ਦਿੱਲੀ ਦੇ ਵਿੱਚ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਤੇ congress ਨੇ ਜਿਹੜਾ ਅਲਾਈਅੰਸ ਕੀਤਾ ਤੇ ਚੋਣਾਂ ਲੜੀਆਂ। ਕਿਉਂਕਿ ਜਿਵੇਂ ਮੈਂ ਕਿਹਾ ਕਿ ਇਸੇ ਕਰਕੇ ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਹਰਫੇ ਆਖੀਰ ਕੁਝ ਨਹੀਂ ਹੁੰਦਾ। ਇੱਥੇ ਤੁਸੀਂ ਇੱਕ ਤਾਂ ਵੈਸੇ ਵੀ ਸੰਭਾਵਨਾਵਾਂ ਦਾ ਖੇਡ ਹੁੰਦਾ, ਡੈਫੀਨੇਟਲੀ ਆਪਣੀ ਵਿਚਾਰਧਾਰਾ ਕਿਸੇ ਨੂੰ ਨਹੀਂ ਛੱਡਣੀ ਚਾਹੀਦੀ। ਇਸੇ ਕਰਕੇ ਕਈ ਵਾਰ ਬਾਹਰੋਂ ਸਮਰਥਨ ਕੀਤਾ ਜਾਂਦਾ, ਇਸੇ ਕਰਕੇ ਮਸਲਿਆਂ ਨੂੰ ਮੇਨ ਜਿਹੜਾ ਮੁੱਦਾ ਬਣਾ ਕੇ ਤੁਹਾਨੂੰ ਆਪਣਾ ਜਿਹੜਾ ਤੁਸੀਂ ਆਪਣਾ ਕਿਸੇ ਨੂੰ ਵੀ ਆਪਣਾ ਪੋਲੀਟੀਕਲ ਸਮਰਥਨ ਦਿੰਦੇ ਆ, ਮਸਲਿਆਂ ਨੂੰ ਬੁਨਿਆਦ ਬਣਾ ਕੇ। ਸੋ ਇਹ ਜਿਹੜਾ ਡਾਕਟਰ ਢਿੱਲੋਂ ਸਾਹਿਬ ਨੇ ਇਹਨਾਂ ਨੂੰ ਵੀ ਤਜਵੀਜ਼ ਦਿੱਤੀ ਆ, ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਵੀ, ਕਿ ਤੁਹਾਨੂੰ ਆਪਣੀਆਂ ਸਾਰੀਆਂ ਆਪਸ਼ਨਸ ਖੁੱਲ੍ਹੀਆਂ ਰੱਖਣੀਆਂ ਚਾਹੀਦੀਆਂ। ਤੁਹਾਨੂੰ ਕਿਸੇ ਵੀ ਜਿਹੜਾ ਆਪਣੇ ਇਸ ਤਰੀਕੇ ਨਾਲ ਨਹੀਂ ਕਹਿਣਾ ਚਾਹੀਦਾ, ਕਿਉਂਕਿ ਆਬਵੀਅਸਲੀ ਫਿਰ ਇਹ ਗੱਲ ਤਾਂ ਵੈਸੇ ਹੀ ਸਪਸ਼ਟ ਹੈ ਕਿ ਜੇਕਰ ਤੁਸੀਂ india alliance ਦੇ ਨਾਲ ਨਹੀਂ ਜਾਣਾ, that means ਕਿ ਤੁਹਾਨੂੰ NDA ਦੇ ਨਾਲ ਜਾਂ BJP ਦੇ ਨਾਲ ਜਾਣਾ ਪੈਣਾ। ਸੋ ਦੋ ਹੀ ਤੁਹਾਡੇ ਕੋਲ ਆਪਸ਼ਨਾਂ ਨੇ, ਹੋਰ ਤਾਂ ਕੋਈ ਆਪਸ਼ਨ ਨਹੀਂ। ਡੈਫੀਨਿਟਲੀ ਪੰਜਾਬ ਦੀ ਸਿਆਸਤ ਤਾਂ ਹੋਰ ਤਰੀਕੇ ਦੀ ਆ। ਪੰਜਾਬ ਦੇ ਵਿੱਚ ਤਾਂ ਇਹ ਚਾਰੋਂ ਪਾਰਟੀਆਂ ਅਲੱਗ-ਅਲੱਗ ਹੋ ਕੇ ਲੜ ਲੈਣ ਤੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਜਿਹਨੂੰ ਵੀ ਮੈਜੋਰਟੀ ਮਿਲੇ ਉਹ ਸਰਕਾਰ ਬਣਾ ਸਕਦਾ, ਪਰ ਇੰਡੀਆ ਦੇ ਵਿੱਚ ਤਾਂ ਤੁਹਾਡੀ 13 MPs ਦੇ ਨਾਲ ਜਾਂ ਬੜੀ ਹੱਦ ਚੰਡੀਗੜ੍ਹ ਵਾਲਾ 14ਵਾਂ ਜੋੜ ਲਓ, 14 ਐਮਪੀਆਂ ਦੇ ਨਾਲ ਤਾਂ ਤੁਹਾਡੀ ਸਰਕਾਰ ਬਣਨੀ ਨਹੀਂ, ਜੇਕਰ ਇੱਕ ਵੀ ਪਾਰਟੀ ਨੂੰ 14 ਦੇ 14 ਜਿਹੜੀਆਂ ਸੀਟਾਂ ਉਹ ਜਿੱਤ ਜਾਵੇ। ਸੋ ਇਹਨੂੰ ਲੈ ਕੇ ਜਿਹੜਾ ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਸਿਆਸਤ ਕਿਸ ਤਰੀਕੇ ਨਾਲ ਜਿਹੜੀ ਆ ਟਰਨ ਲੈਂਦੀ। ਦੁਨੀਆ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ। ਕੱਲ੍ਹ ਆਪਾਂ ਯੂਕਰੇਨ ਤੇ ਰਸ਼ੀਆ ਦੀ ਗੱਲ ਕੀਤੀ ਸੀਗੀ, ਕਿਉਂਕਿ ਜਿਹੜੇ ਆ ਯੂਕਰੇਨ ਤੇ USA ਦੀ ਇੱਕ ਵੈਸੇ ਤਾਂ ਬਾਇਲੈਟਰਲ ਸੰਧੀ ਵੀ ਹੋਈ ਆ। ਇੱਕ ਜਿਹੜਾ G7 ਮੁਲਕਾਂ ਦੀ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਇੱਕ ਗੱਲ ਜਿਹੜੀ ਕਹਿ ਲਓ ਕਿ ਉੱਤੇ ਸਹਿਮਤੀ ਜਤਾਈ ਆ ਸਾਰਿਆਂ ਜਣਿਆਂ ਨੇ ਕਿ ਜਿਹੜੇ ਰਸ਼ੀਅਨ ਐਸੈਟ ਨੇ ਫਰੀਜ਼ ਕੀਤੇ ਹੋਏ, ਵੈਸਟਰਨ ਕੰਟਰੀਜ਼ ਨੇ ਜਿਹੜੇ ਰਸ਼ੀਅਨ ਐਸੈਟ ਫਰੀਜ਼ ਕੀਤੇ ਨੇ, ਵੀ ਉਹਨਾਂ ਤੋਂ ਪੈਸੇ ਜਿਹੜੇ ਰੇਜ਼ ਕਰਕੇ ਜਿਹੜੀ ਯੂਕਰੇਨ ਦੀ ਮਦਦ ਕੀਤੀ ਜਾਵੇ। ਉਧਰੋਂ ਰਸ਼ੀਆ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਸਾਨੂੰ ਪੁਆਇੰਟ ਆਫ ਨੋ ਰਿਟਰਨ ਵੱਲ ਨੂੰ ਨਾ ਲਿਜਾਇਆ ਜਾਵੇ ਤੇ ਲਿਜਾਇਆ ਜਾ ਰਿਹਾ, ਜਾਂ ਇਹ ਵੀ ਗੱਲ ਕਹੀ ਹੈ ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਨੇ ਕਿ ਜਿਹੜਾ ਯੂਕਰੇਨ ਆ ਉਹ ਹੁਣੇ ਹੀ ਜਿਹੜਾ ਸਾਡੀਆਂ ਟੈਰੀਟਰੀਜ਼ ਤੋਂ ਪਿੱਛੇ ਚਲੇ ਜਾਵੇ, ਭਾਵ ਜਿੱਥੇ ਜਿੱਥੇ ਰਸ਼ੀਆ ਦੇ ਵੱਲੋਂ ਕਬਜ਼ਾ ਕੀਤਾ ਜਾ ਚੁੱਕਾ ਉੱਥੋਂ ਪਿੱਛੇ ਚਲੇ ਜਾਵੇ ਤੇ ਅਸੀਂ ਸਟ੍ਰੇਟ ਵੇ ਨੈਕਸਟ ਮਿੰਟ ਅਸੀਂ ਸੀਜ਼ ਫਾਇਰ ਦਾ ਐਲਾਨ ਕਰ ਦੇਵਾਂਗੇ। ਅੱਛਾ, ਨਾਲ ਸ਼ਰਤ ਇਹ ਵੀ ਹੈ ਕਿ ਉਹ ਇਹ ਗੱਲ ਵੀ ਜਿਹੜੀ ਆ ਹੁਣੇ ਹੀ ਪ੍ਰਵਾਨ ਕਰੇ ਕਿ ਉਹ ਨੇਟੋ ਦੇ ਵਿੱਚ ਸ਼ਾਮਲ ਯੂਕਰੇਨ ਨਹੀਂ ਹੋਵੇਗਾ। ਯੂਕਰੇਨ ਦਾ ਇਹਦੇ ਤੇ ਕਹਿਣਾ ਕਿ ਭਾਈ ਇਹ ਤਾਂ ਤੁਸੀਂ ਡਿਕਟੇਟੋਰੀਅਲ ਗੱਲ ਹੈ, ਅਸੀਂ ਇਹਨੂੰ ਬਿਲਕੁਲ ਨਹੀਂ ਮੰਨਾਂਗੇ। ਤੁਸੀਂ ਬਾਕੀ ਟੈਰੀਟੋਰੀਜ਼ ਦੀ ਤਾਂ ਗੱਲ ਛੱਡੋ, ਜਿਹੜੀ ਤੁਸੀਂ 2022 ਦੇ ਵਿੱਚ ਜਿਹੜੀ ਵਾਰ ਸ਼ੁਰੂ ਹੋਈ ਆ ਉਹਦੇ ਵਿੱਚ ਤੁਸੀਂ ਜਿਹੜੀਆਂ ਹਾਸਲ ਕੀਤੀਆਂ। ਯੂਕਰੇਨ ਦਾ ਤਾਂ ਇਹ ਕਹਿਣਾ ਕਿ ਜਿਹੜਾ 2014 ਦੇ ਵਿੱਚ ਕ੍ਰਾਈਮੀਆ ਇਹਨਾਂ ਨੇ ਰਸ਼ੀਆ ਨੇ ਐਨੈਕਸ ਕਰ ਲਿਆ ਸੀਗਾ, ਕ੍ਰਾਈਮੀਆ ਤੇ ਕਬਜ਼ਾ ਕਰ ਲਿਆ ਸੀ, ਉਹ ਵੀ ਛੱਡੇ, ਫਿਰ ਅਸੀਂ ਜਿਹੜਾ ਸੀਜ਼ਫਾਇਰ ਵੱਲ ਨੂੰ ਵਧਾਂਗੇ। ਸੋ ਮਿਡਲ ਈਸਟ ਦੇ ਵਿੱਚ ਤੁਹਾਨੂੰ ਪਤਾ ਆਲਰੇਡੀ ਟੈਨਸ਼ਨਸ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ। ਲਗਾਤਾਰ ਇਹਨਾਂ ਮਸਲਿਆਂ ਤੇ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।